ਜਿਹੜੀ ਮੀਟਿੰਗ 'ਚ ਉਹਨਾਂ ਨੇ ਕਿਹਾ, ਰਾਹੁਲ ਨੇ ਉਹਨਾਂ ਨੂੰ ਕਿਹਾ ਵੀ कोई करप्शन की बातें आ रही है वहां से, कोई कार्रवाई को करो किसी पे। ਤੇ ਉਹਨਾਂ ਨੇ ਕਿਹਾ ਸੀ ਮੈਂ किस पे किस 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 पे करूं साहब? ਉਹ ਕਹਿੰਦਾ ਹਵਾ ਹੀ ਉਤਰਿਆ, ਕਹਿੰਦਾ शाख पे उल्लू बैठा है। ਇਸੇ ਕਰਕੇ ਨਹੀਂ, ਮੈਂ ਤਾਂ ਅੰਦਰ ਦੀ ਦੱਸ ਰਿਹਾ ਸਾਹਿਬ। ਆ ਇਸ ਇਸ ਰਿਕਾਰਡਡ, ਤੁਸੀਂ ਅਮਰਿੰਦਰ ਸਿੰਘ ਜੀ, ਕੈਪਟਨ ਸਾਹਿਬ ਨੂੰ ਪੁੱਛ ਲਿਓ, ਦੱਸ ਦੇਣਗੇ ਕੀ ਕਹਾਣੀ ਵੀ ਮੈਂ ਕਿਹਦੇ ਕਿਹਦੇ ਤੇ ਕਾਰਵਾਈ ਕਰਾਂ। ਉਹ ਲੋਕਾਂ ਨੇ ਲੁੱਟਿਆ, ਉਹਦਾ ਖਾਮਿਆਜਾ ਜਿਹੜੀ ਹੈ ਨੈਸ਼ਨਲ ਪਾਰਟੀ ਸੀ ਸਿਮਟ ਕੇ ਅੱਜ ਇਹਨਾਂ ਦੇ ਨਾਲ ਸਮਝੌਤਾ ਕਰੀ ਬੈਠੀ ਹੈ ਜਿਨ੍ਹਾਂ ਦੇ ਖਿਲਾਫ ਲੜ ਰਹੇ। ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਉੱਥੋਂ ਦਿੱਲੀੋਂ ਤੋਰੇ ਆ ਸਾਹਿਬ, ਅਗਰ ਜਿਸ ਤਰ੍ਹਾਂ ਬਿੱਟੂ ਜੀ ਕਹਿ ਕੇ ਹਟੇ ਇੱਥੋਂ ਵੀ ਅਗਰ ਕੱਲੇ ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਸਾਹਿਬ, ਬਿੱਟੂ ਜੀ ਨੂੰ ਤੁਸੀਂ ਲੋਕਾਂ ਨੇ ਆਪਣਾ ਪਿਆਰ ਸੁਨੇਹਾ ਸਾਰਾ ਕੁਝ ਦਿੱਤਾ, ਸਹਿਯੋਗ ਦਿੱਤਾ, ਪਰ ਅੱਜ ਪੂਰੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਤੇ ਸ਼ੁਰੂਆਤ ਇੱਥੋਂ ਹੋਣੀ ਹੈ ਸਾਹਿਬ। ਸ਼ੁਰੂਆਤ ਦਾ first step towards that direction ਸਾਹਿਬ। ਆ ਇੱਕ ਤੁਹਾਨੂੰ ਮੌਕਾ ਮਿਲਿਆ, he is a symbol of that change. ਆ ਸਾਡੇ ਵਿਚਾਲੇ ਜਦੋਂ ਅੱਜ ਖੜੇ ਹੈ ਜੀਵਨ ਜੀ, ਇਹ ਉਸ ਬਦਲਾਵ ਦੀ ਇੱਕ ਲਹਿਰ ਜਿਹੜੀ ਇੱਕ ਹਵਾ ਇੱਥੋਂ ਚੱਲਣੀ ਹੈ, ਉਹਦੇ ਪ੍ਰਤੀਕ ਹੈ। ਮੈਂ ਹੱਥ ਜੋੜ ਕੇ ਤੁਹਾਡੇ ਸਾਰੇ ਵਰਕਰ ਸਾਥੀਆਂ ਨੂੰ ਅੱਜ ਆਹ ਬੇਨਤੀ ਕਰੂੰਗਾ, ਆਓ ਰਲ ਮਿਲ ਕੇ ਪੰਜਾਬ ਦਾ ਸੁਨੇਹਾ ਲੈ ਕੇ ਚੱਲੀਏ। ਸਾਡੇ ਕੋਲ ਲੀਡਰਸ਼ਿਪ ਹੈ, ਸਾਡੇ ਕੋਲ ਵਰਕਰ ਹੈ, ਸਾਡੇ ਕੋਲ ਇੱਕ ਜਜ਼ਬਾ ਹੈ ਪੰਜਾਬ ਦੇ ਪ੍ਰਤੀ। ਉਸ ਜਜ਼ਬੇ ਨੂੰ ਲੈ ਕੇ ਆਪਾਂ ਇਲੈਕਸ਼ਨ ਲੜਨਾ ਹੈ। ਆਓ ਸਾਰੇ ਰਲ ਮਿਲ ਕੇ ਇਸ ਯੱਗ ਦੇ ਅੰਦਰ ਆਪਣਾ ਯੋਗਦਾਨ ਆਹੁਤੀ ਪਾਈਏ। ਜੈ ਹਿੰਦ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮੈਂ ਮੇਰੇ ਤਾਂ ਦੇਖੋ ਪੁਰਾਣੇ ਕੁਲੀਗ ਦੀ ਦੇਵੀ ਜੀ, ਬੁਰਾ ਨਾ ਮੰਨਿਓ, ਕਿਉਂਕਿ ਦੇਖੋ ਮੈਂ ਤਾਂ ਪੰਜਾਹ ਸਾਲ ਕਾਂਗਰਸ ਚ ਲਾਏ ਸਨ ਤੇ ਮੇਰਾ ਤਾਂ ਆਸ਼ੂ ਜੀ ਨਾਲ ਲਗਾਵ ਵੀ ਬਹੁਤ ਹੈ। तुमने पुकारा और हम चले आए रे। ਨਹੀਂ, ਮੈਂ ਇਸ ਕਰਕੇ ਕਹਿ ਰਿਹਾ, ਦੋ ਦਿਨ ਪਹਿਲਾਂ ਵੀਡੀਓ ਆਈ ਸੀ ਆਸ਼ੂ ਜੀ ਦੀ, ਮੈਨੂੰ ਦੇਖ ਕੇ ਬੜਾ, ਮੈਂ ਮੈਂ ਯੂਰਪ ਸੀਗਾ, ਮੈਂ ਮੈਂ ਕਿਸੇ ਨੇ ਵੀਡੀਓ ਭੇਜੀ, ਕਹਿੰਦੇ ਜੀ ਆਸ਼ੂ ਜੀ ਤੁਹਾਡੇ ਵਾਸਤੇ ਕਹਿ ਰਹੇ ਆ ਵੀ ਉਹਨੂੰ ਲਿਆਓ ਪ੍ਰਧਾਨ ਨੂੰ, ਬੀਜੇਪੀ ਵਾਲੇ ਨੂੰ, ਸਵਿਟਜ਼ਰਲੈਂਡ ਬੈਠਾ ਹੈ। ਆ ਲਓ ਜੀ, ਮੈਂ ਤਾਂ ਆ ਗਿਆ, ਮੈਂ ਮੈਂ ਤਾਂ ਆ ਗਿਆ ਆਸ਼ੂ ਜੀ, ਮੈਂ ਤਾਂ ਆ ਗਿਆ। ਮੇਰੀ ਤੁਹਾਡੇ ਕੰਨੀ ਦਿਲ ਦੇ ਅੰਦਰ ਬਹੁਤ ਹੀ ਸਦਭਾਵਨਾ ਤੁਹਾਡੇ ਪਰ- ਪ੍ਰਤੀ, ਕਿਉਂਕਿ ਮੈਂ ਤਾਂ ਦੇਖੋ ਦੋਸਤ ਦੋਸਤੀ ਦੇ ਸਭ ਰਾਜਨੀਤਿਕ ਰਾਜਨੀਤੀਆਂ ਬਦਲ ਜਾਂਦੀਆਂ, ਸਮਾਂ ਕੁਝ ਇਸ ਕਿਸਮ ਦਾ ਹੈ, ਸਮਾਂ ਬਦਲਦੇ ਰਹਿੰਦੇ ਹੈ। ਪਰ ਇੱਕ ਗੱਲ ਹੈ ਤੇ ਬਤੌਰ ਦੋਸਤ ਮੈਂ ਕਹਿਣਾ ਚਾਹੂੰਗਾ, ਜਿਹੜੇ ਤੁਸੀਂ ਪ੍ਰਧਾਨਾਂ ਨੂੰ ਯਾਦ ਕਰ ਰਹੇ ਸੀ ਨਾ, ਉਸ ਦਿਨ ਮੈਂ ਫੋਟੋ ਵੀਡੀਓ ਦੇਖ ਰਿਹਾ ਸੀ, ਜੀਵਨ ਜੀ ਬਾਂਹ ਫੜ ਫੜ ਕੇ ਐ ਕਰ ਰਹੇ ਸੀ, ਆ ਲਿਆ ਪ੍ਰਧਾਨ ਸਾਡਾ। ਉਹ ਪ੍ਰਧਾਨ ਜੀ, ਜਿਹੜੀ ਬਾਂਹ ਤੁਸੀਂ ਜਿਹੜੀ ਬਾਂਹ ਫੜੀ ਸੀ ਨਾ ਰਾਸ਼ੀ ਜੀ, वो बांह किसने पकड़ी थी? आस्तीन का सांप।
ਆਸ਼ੂ ਜੀ, ਆਸਤੀਨ ਕੇ सांपों से ਬਚੋ। ਤੁਹਾਨੂੰ ਬੀਜੇਪੀ ਵਰਕਰ ਨੇ ਨਹੀਂ ਮਾਰਨਾ, ਤੁਹਾਨੂੰ ਪਾਰਟੀ ਮਾਰੂਗੀ ਸਭ। ਆ ਤੁਹਾਡੇ ਵਾਲੀ ਪਾਰਟੀ ਮਾਰੂਗੀ। ਆ ਕਾਂਗਰਸ ਨੇ ਇਹਨਾਂ ਦੇ ਉਹਨਾਂ ਦੇਖੋ, ਦੋਨੋਂ ਕੈਂਡੀਡੇਟ ਹੈ, ਚਾਹੇ ਉਹਨਾਂ ਦੇ ਅਰੋੜਾ ਸਾਹਿਬ ਹੈ ਸੰਜੀਵ ਜੀ, ਚਾਹੇ ਭਾਰਤ ਭੂਸ਼ਣ ਆਸ਼ੂ ਜੀ ਹੈ, ਇਹਨਾਂ ਦੋਨਾਂ ਦਾ ਨਿਬੇੜਾ ਇਹਨਾਂ ਦੇ ਆਪ ਵਾਲੇ ਕਰ ਦੇਣਗੇ। ਕਿਸੇ ਨੂੰ ਲੋੜ ਨਹੀਂ ਸਾਹਿਬ, ਕਿਸੇ ਦੀ ਲੋੜ ਨਹੀਂ। ਆ ਆ ਤੁਹਾਡੇ ਬੀਜੇਪੀ ਵਰਕਰ ਦੇ ਮੱਥੇ ਤੇ ਇੱਕ ਤਿਲਕ ਕੱਢਿਆ ਜਾਣਾ ਸਾਹਿਬ, ਧੱਕਾ ਮਾਰੋ, ਮੌਕਾ ਹੈ। ਬਸ ਸਾਹਿਬ, ਆਪਾਂ ਤਕੜੇ ਹੋ ਕੇ ਕੰਮ ਕਰੀਏ। ਇਹਨਾਂ ਦੀ ਆਪਸੀ ਫੂਟ, ਇਹਨਾਂ ਦੇ ਆਪਸੀ ਕਾਂਗਰਸ ਪਾਰਟੀ ਜਿਹਦੀ ਰੀੜ੍ਹ ਦੀ ਹੱਡੀ ਨੇ ਸਾਹਿਬ, ਜਿਹੜੇ ਪ੍ਰਧਾਨਾਂ ਨੂੰ, ਜਿਨ੍ਹਾਂ ਦੇ ਲੀਡਰਾਂ ਨੂੰ ਦੇਸ਼ ਪੰਜਾਬ ਦਾ ਅਗਰ ਮੁੱਖ ਮੰਤਰੀ ਵਿਧਾਨ ਸਭਾ 'ਚ ਖੜਾ ਹੋ ਕੇ ਕਹੇ, ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ ਖਾਂ, ਕੱਲ ਆ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ, ਉਹ ਪੰਜਾਬ ਦੀ ਗੱਲ ਰੱਖ ਲੈਣਗੇ ਸਭ। ਉਹ ਪੰਜਾਬ ਦੀ ਗੱਲ ਰੱਖ ਦੇਣਗੇ, ਉਹ ਤੁਹਾਡਾ ਤੁਹਾਡਾ ਭਲਾ ਕਰ ਦੇਣਗੇ। ਕੀ ਕੀ ਕਰ ਸਵਾਰ ਕੀ ਦੇਣਗੇ ਉਹ? ਉਹਦਾ ਆਪ ਦੀ ਪੂਛ ਪਛਾਣ ਨੂੰ ਫਿਰਦੇ, ਕਹਿੰਦਾ ਸੱਸਿਆ ਮਾਂਸ ਖਾਇਆ ਕਰ, ਕਮਜ਼ੋਰ ਹੋਇਆ ਖੜਾ। ਉਹ ਸਾਹਮਣੇ ਕਹਿੰਦਾ ਕਹਿੰਦਾ ਮੈਂ ਤਾਂ ਆਪ ਦਾ ਬੱਚਾ ਰਵੇ, ਮੈਂ ਮੈਂ ਕੀ ਮੈਂ ਕਿਹਨੂੰ ਚੱਕ ਵੱਢਣ ਲੱਗਿਆ। ਉਹ ਤਾਂ ਸਭ ਆਪ ਆਪ ਦੇ ਕੇਸ ਲੁਕੋਈ ਫਿਰਦੇ ਆ। ਉਹ ਸਭ ਬਹਾਨੇ ਪਾੜ ਰਹੇ ਆ, ਸਾਰਿਆਂ ਦੇ ਅੰਦਰ ਖਾਤੇ ਸੈਟਿੰਗ ਹੈ। ਆ ਜਿਹੜੇ ਸਾਰੇ ਪਹਿਲਾਂ ਆ ਕੇ ਇੱਥੇ ਬੈਠੇ ਸੀਗੇ, ਸਾਰਿਆਂ ਨੂੰ ਆਪਣੀ ਕਮਜ਼ੋਰੀਆਂ ਕਰਕੇ ਇਸ ਪਾਰਟੀ ਨੂੰ, ਆ ਕਾਂਗਰਸ ਨੂੰ ਲੈ ਕੇ ਲਿਟਣਗੇ, ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਕਮਜ਼ੋਰੀਆਂ ਮਾਰਨਗੀਆਂ। ਪਰ ਸਾਡੇ ਦਿਲ 'ਚ ਕੱਲਾ ਜ਼ਿਲ੍ਹਾ ਲੁਧਿਆਣਾ ਵੈਸਟ ਹੈ ਸਾਹਿਬ, ਸਾਡੇ ਦਿਲ ਦੇ ਅੰਦਰ ਕੱਲਾ ਜੀਵਨ ਗੁਪਤਾ ਜੀ ਹੈ ਨਹੀਂ, ਸਾਡੇ ਦਿਲ ਦੇ ਅੰਦਰ ਹੈ। ਇੱਥੋਂ ਇੱਕ ਸੁਨੇਹਾ ਜਾਣਾ ਪੰਜਾਬ ਦੇ ਲੋਕਾਂ ਨੂੰ, ਬਸ ਔਰ ਨਹੀਂ ਹੈ, ਔਰ ਨਹੀਂ ਸਾਹਿਬ। ਬਥੇਰਾ ਲੁੱਟ ਲਿਆ ਪੰਜਾਬ ਦੇ ਲੋਕਾਂ ਨੂੰ ਸਾਹਿਬ। ਪਹਿਲਾਂ ਸਾਡੇ ਵਾਲੇ ਬੇਲੀਆਂ ਨੇ ਮਾਂਜਿਆ, ਕਸਰ ਨਹੀਂ ਛੱਡੀ ਸਾਹਿਬ। ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਾ ਕੇ, ਮੈਂ ਉਸ ਮੀਟਿੰਗ 'ਚ ਕਰਤਾ, ਮੈਂ ਉੱਥੇ ਸੀਗਾ ਜਿਹੜੀ ਮੀਟਿੰਗ 'ਚ ਉਹਨਾਂ ਨੇ ਕਿਹਾ, ਰਾਹੁਲ ਨੇ ਉਹਨਾਂ ਨੂੰ ਕਿਹਾ ਵੀ कोई करप्शन की बातें आ रही है वहां से, कोई कार्रवाई कोई करो किसी पे। ਤੇ ਉਹਨਾਂ ਨੇ ਕਿਹਾ ਸੀ, ਮੈਂ ਕਿਸ ਪੇ ਕਿਸ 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 ਪੇ ਕਰੂੰ ਸਾਹਿਬ? ਉਹ ਕਹਿੰਦਾ ਹਵਾ ਹੀ ਉਤਰਿਆ, ਕਹਿੰਦਾ ਸ਼ਾਖ ਤੇ ਉੱਲੂ ਬੈਠਾ ਹੈ। ਇਸੇ ਕਰਕੇ ਨਹੀਂ, ਮੈਂ ਤਾਂ ਅੰਦਰ ਦੀ ਦੱਸ ਰਿਹਾ ਸਾਹਿਬ। ਆ ਇਸ ਇਸ ਰਿਕਾਰਡਡ, ਤੁਸੀਂ ਅਮਰਿੰਦਰ ਸਿੰਘ ਜੀ, ਕੈਪਟਨ ਸਾਹਿਬ ਨੂੰ ਪੁੱਛ ਲਿਓ, ਦੱਸ ਦੇਣਗੇ ਕੀ ਕਹਾਣੀ ਵੀ ਮੈਂ ਕਿਹਦੇ ਕਿਹਦੇ ਤੇ ਕਾਰਵਾਈ ਕਰਾਂ। ਉਹ ਲੋਕਾਂ ਨੇ ਲੁੱਟਿਆ, ਉਹਦਾ ਖਾਮਿਆਜਾ ਜਿਹੜੀ ਹੈ ਨੈਸ਼ਨਲ ਪਾਰਟੀ ਸੀ ਸਿਮਟ ਕੇ ਅੱਜ ਇਹਨਾਂ ਦੇ ਨਾਲ ਸਮਝੌਤਾ ਕਰੀ ਬੈਠੀ ਹੈ ਜਿਨ੍ਹਾਂ ਦੇ ਖਿਲਾਫ ਲੜ ਰਹੇ।
ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਉੱਥੋਂ ਦਿੱਲੀੋਂ ਤੋਰੇ ਆ ਸਾਹਿਬ, ਅਗਰ ਜਿਸ ਤਰ੍ਹਾਂ ਬਿੱਟੂ ਜੀ ਕਹਿ ਕੇ ਹਟੇ ਇੱਥੋਂ ਵੀ ਅਗਰ ਕੱਲੇ ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਸਾਹਿਬ, ਬਿੱਟੂ ਜੀ ਨੂੰ ਤੁਸੀਂ ਲੋਕਾਂ ਨੇ ਆਪਣਾ ਪਿਆਰ ਸਨੇਹਾ ਸਾਰਾ ਕੁਝ ਦਿੱਤਾ, ਸਹਿਯੋਗ ਦਿੱਤਾ, ਪਰ ਅੱਜ ਪੂਰੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਤੇ ਸ਼ੁਰੂਆਤ ਇੱਥੋਂ ਹੋਣੀ ਹੈ ਸਾਹਿਬ। ਸ਼ੁਰੂਆਤ ਦਾ first step towards that direction ਸਾਹਿਬ। ਆ ਇੱਕ ਤੁਹਾਨੂੰ ਮੌਕਾ ਮਿਲਿਆ, he is a symbol of that change. ਆ ਸਾਡੇ ਵਿਚਾਲੇ ਜਦੋਂ ਅੱਜ ਖੜੇ ਆ ਜੀਵਨ ਜੀ, ਇਹ ਉਸ ਬਦਲਾਵ ਦੀ ਇੱਕ ਲਹਿਰ ਜਿਹੜੀ ਇੱਕ ਹਵਾ ਇੱਥੋਂ ਚੱਲਣੀ ਹੈ, ਉਹਦੇ ਪ੍ਰਤੀਕ ਹੈ। ਮੈਂ ਹੱਥ ਜੋੜ ਕੇ ਤੁਹਾਡੇ ਸਾਰੇ ਵਰਕਰ ਸਾਥੀਆਂ ਨੂੰ ਅੱਜ ਬੇਨਤੀ ਕਰੂੰਗਾ, ਆਓ ਰਲ ਮਿਲ ਕੇ ਪੰਜਾਬ ਦਾ ਸੁਨੇਹਾ ਲੈ ਕੇ ਚੱਲੀਏ। ਸਾਡੀ ਕੋਲ ਲੀਡਰਸ਼ਿਪ ਹੈ, ਸਾਡੇ ਕੋਲ ਵਰਕਰ ਹੈ, ਸਾਡੇ ਕੋਲ ਇੱਕ ਜਜ਼ਬਾ ਹੈ ਪੰਜਾਬ ਦੇ ਪ੍ਰਤੀ। ਉਸ ਜਜ਼ਬੇ ਨੂੰ ਲੈ ਕੇ ਆਪਾਂ ਇਲੈਕਸ਼ਨ ਲੜਨਾ ਹੈ। ਆਓ ਸਾਰੇ ਰਲ ਮਿਲ ਕੇ ਇਸ ਯੱਗ ਦੇ ਅੰਦਰ ਆਪਣਾ ਯੋਗਦਾਨ ਆਹੁਤੀ ਪਾਈਏ। ਜੈ ਹਿੰਦ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮੈਂ ਮੇਰੇ ਤਾਂ ਦੇਖੋ ਪੁਰਾਣੇ ਕੁਲੀਗ ਦੀ ਦੇਵੀ ਜੀ, ਬੁਰਾ ਨਾ ਮੰਨਿਓ, ਕਿਉਂਕਿ ਦੇਖੋ ਮੈਂ ਤਾਂ ਪੰਜਾਹ ਸਾਲ ਕਾਂਗਰਸ ਚ ਲਾਏ ਸਨ ਤੇ ਮੇਰਾ ਤਾਂ ਆਸ਼ੂ ਜੀ ਨਾਲ ਲਗਾਵ ਵੀ ਬਹੁਤ ਹੈ। तुमने पुकारा और हम चले आए रे। ਨਹੀਂ, ਮੈਂ ਇਸ ਕਰਕੇ ਕਹਿ ਰਿਹਾ, ਦੋ ਦਿਨ ਪਹਿਲਾਂ ਵੀਡੀਓ ਆਈ ਸੀ ਆਸ਼ੂ ਜੀ ਦੀ, ਮੈਨੂੰ ਦੇਖ ਕੇ ਬੜਾ, ਮੈਂ ਮੈਂ ਯੂਰਪ ਸੀਗਾ, ਮੈਂ ਮੈਂ ਕਿਸੇ ਨੇ ਵੀਡੀਓ ਭੇਜੀ, ਕਹਿੰਦੇ ਜੀ ਆਸ਼ੂ ਜੀ ਤੁਹਾਡੇ ਵਾਸਤੇ ਕਹਿ ਰਹੇ ਆ ਵੀ ਉਹਨੂੰ ਲਿਆਓ ਪ੍ਰਧਾਨ ਨੂੰ, ਬੀਜੇਪੀ ਵਾਲੇ ਨੂੰ, ਸਵਿਟਜ਼ਰਲੈਂਡ ਬੈਠਾ ਹੈ। ਆ ਲਓ ਜੀ, ਮੈਂ ਤਾਂ ਆ ਗਿਆ, ਮੈਂ ਮੈਂ ਤਾਂ ਆ ਗਿਆ ਆਸ਼ੂ ਜੀ, ਮੈਂ ਤਾਂ ਆ ਗਿਆ। ਮੇਰੀ ਤੁਹਾਡੇ ਕਨੀ ਦਿਲ ਦੇ ਅੰਦਰ ਬਹੁਤ ਹੀ ਸਦਭਾਵਨਾ ਤੁਹਾਡੇ ਪਰ ਪ੍ਰਤੀ, ਕਿਉਂਕਿ ਮੈਂ ਤਾਂ ਦੇਖੋ ਦੋਸਤ ਦੋਸਤੀ ਦੇ ਸਭ ਰਾਜਨੀਤਿਕ ਰਾਜਨੀਤੀਆਂ ਬਦਲ ਜਾਂਦੀਆਂ, ਸਮਾਂ ਕੁਛ ਇਸ ਕਿਸਮ ਦਾ ਹੈ, ਸਮਾਂ ਬਦਲਦੇ ਰਹਿੰਦੇ ਹੈ। ਪਰ ਇੱਕ ਗੱਲ ਹੈ ਦੇ ਬਤੌਰ ਦੋਸਤ ਮੈਂ ਕਹਿਣਾ ਚਾਹੂੰਗਾ, ਜਿਹੜੇ ਤੁਸੀਂ ਪ੍ਰਧਾਨਾਂ ਨੂੰ ਯਾਦ ਕਰ ਰਹੇ ਸੀ ਨਾ, ਉਸ ਦਿਨ ਮੈਂ ਫੋਟੋ ਵੀਡੀਓ ਦੇਖ ਰਿਹਾ ਸੀ, ਜੀਵਨ ਜੀ ਬਾਂਹ ਫੜ ਫੜ ਕੇ ਐ ਕਰ ਰਹੇ ਸੀ, ਆ ਲਿਆ ਪ੍ਰਧਾਨ ਸਾਡਾ। ਉਹ ਪ੍ਰਧਾਨ ਜੀ, ਜਿਹੜੀ ਬਾਂਹ ਤੁਸੀਂ ਜਿਹੜੀ ਬਾਂਹ ਫੜੀ ਸੀ ਨਾ, वो बांह किसने पकड़ी थी? आस्तीन का सांप। आशु जी, आस्तीन के सांपों से बचो। ਤੁਹਾਨੂੰ ਬੀਜੇਪੀ ਵਰਕਰ ਨੇ ਨਹੀਂ ਮਾਰਨਾ, ਤੁਹਾਨੂੰ ਪਾਰਟੀ ਮਾਰੂਗੀ ਸਭ। ਆ ਤੁਹਾਡੇ ਵਾਲੀ ਪਾਰਟੀ ਮਾਰੂਗੀ। ਆ ਕਾਂਗਰਸ ਨੇ ਇਹਨਾਂ ਦੇ ਹੁੰਦਾ ਦੇਖੋ ਦੋਨੋਂ ਕੈਂਡੀਡੇਟ ਹੈ, ਚਾਹੇ ਉਹਨਾਂ ਦੇ ਅਰੋੜਾ ਸਾਹਿਬ ਹੈ ਸੰਜੀਵ ਜੀ, ਚਾਹੇ ਭਾਰਤ ਭੂਸ਼ਣ ਆਸ਼ੂ ਜੀ ਹੈ, ਇਹਨਾਂ ਦੋਨਾਂ ਦਾ ਨਿਬੇੜਾ ਇਹਨਾਂ ਦੇ ਆਪ ਵਾਲੇ ਕਰ ਦੇਣਗੇ। ਕਿਸੇ ਨੂੰ ਲੋੜ ਨਹੀਂ ਸਰ, ਕਿਸੇ ਦੀ ਲੋੜ ਨਹੀਂ।
ਆ ਆ ਤੁਹਾਡੇ ਬੀਜੇਪੀ ਵਰਕਰ ਦੇ ਮੱਥੇ ਤੇ ਇੱਕ ਤਿਲਕ ਕੱਢਿਆ ਜਾਣਾ ਸਾਹਿਬ, ਧੱਕਾ ਮਾਰੋ, ਮੌਕਾ ਹੈ। ਬਸ ਸਾਹਿਬ, ਆਪਾਂ ਤਕੜੇ ਹੋ ਕੇ ਕੰਮ ਕਰੀਏ। ਇਹਨਾਂ ਦੀ ਆਪਸੀ ਫੂਟ, ਇਹਨਾਂ ਦੇ ਆਪਸੀ ਕਾਂਗਰਸ ਪਾਰਟੀ ਜਿਹਦੀ ਰੀੜ੍ਹ ਦੀ ਹੱਡੀ ਨੇ ਸਾਹਿਬ, ਜਿਹੜੇ ਪ੍ਰਧਾਨਾਂ ਨੂੰ, ਜਿਨ੍ਹਾਂ ਦੇ ਲੀਡਰਾਂ ਨੂੰ ਦੇਸ਼ ਪੰਜਾਬ ਦਾ ਅਗਰ ਮੁੱਖ ਮੰਤਰੀ ਵਿਧਾਨ ਸਭਾ 'ਚ ਖੜਾ ਹੋ ਕੇ ਕਹੇ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ ਖਾਂ, ਕੱਲ ਆ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ, ਉਹ ਪੰਜਾਬ ਦੀ ਗੱਲ ਰੱਖ ਦੇਣਗੇ ਸਭ, ਉਹ ਪੰਜਾਬ ਦੀ ਗੱਲ ਰੱਖ ਦੇਣਗੇ, ਉਹ ਤੁਹਾਡਾ ਤੁਹਾਡਾ ਭਲਾ ਕਰ ਦੇਣਗੇ। ਕੀ ਕੀ ਕਰ ਸਵਾਰ ਕੀ ਦੇਣਗੇ ਉਹ? ਉਹਦਾ ਆਪ ਦੀ ਪੂਛ ਪਛਾਣ ਨੂੰ ਫਿਰਦੇ, ਕਹਿੰਦਾ ਸੱਸਿਆ ਮਾਂਸ ਖਾਇਆ ਕਰ, ਕਮਜ਼ੋਰ ਹੋਇਆ ਖੜਾ। ਉਹ ਸਾਹਮਣੇ ਕਹਿੰਦਾ ਕਹਿੰਦਾ ਮੈਂ ਤਾਂ ਆਪ ਦਾ ਬੱਚਾ ਰਵੇ, ਮੈਂ ਮੈਂ ਕੀ ਮੈਂ ਕਿਹਨੂੰ ਚੱਕ ਵੱਢਣ ਲੱਗਿਆ। ਉਹ ਤਾਂ ਸਭ ਆਪ ਆਪ ਦੇ ਕੇਸ ਲੁਕੋਈ ਫਿਰਦੇ ਆ, ਉਹ ਸਭ ਬਹਾਨੇ ਪਾਲ ਰਹੇ ਆ, ਸਾਰਿਆਂ ਦੇ ਅੰਦਰ ਖਾਤੇ ਸੈਟਿੰਗ ਹੈ। ਆ ਜਿਹੜੇ ਸਾਰੇ ਪਹਿਲਾਂ ਆ ਕੇ ਇੱਥੇ ਬੈਠੇ ਸੀਗੇ, ਸਾਰਿਆਂ ਨੂੰ ਆਪਣੀ ਕਮਜ਼ੋਰੀਆਂ ਕਰਕੇ ਇਸ ਪਾਰਟੀ ਨੂੰ, ਆ ਕਾਂਗਰਸ ਨੂੰ ਲੈ ਕੇ ਲਿਟਣਗੇ, ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਕਮਜ਼ੋਰੀਆਂ ਮੰਗਦੀਆਂ, ਪਰ ਸਾਡੇ ਦਿਲ 'ਚ ਕੱਲਾ ਜਿਹੜਾ ਲੁਧਿਆਣਾ ਵੈਸਟ ਹੈ ਸਾਹਿਬ, ਸਾਡੇ ਦਿਲ ਦੇ ਅੰਦਰ ਕੱਲਾ ਜੀਵਨ ਗੁਪਤਾ ਜੀ ਹੈ ਨਹੀਂ, ਸਾਡੇ ਦਿਲ ਦੇ ਅੰਦਰ ਹੈ ਇੱਥੋਂ ਇੱਕ ਸੁਨੇਹਾ ਜਾਣਾ ਪੰਜਾਬ ਦੇ ਲੋਕਾਂ ਨੂੰ, ਬਸ ਔਰ ਨਹੀਂ ਹੈ, ਔਰ ਨਹੀਂ ਸਾਹਿਬ। ਬਥੇਰਾ ਲੁੱਟ ਲਿਆ ਪੰਜਾਬ ਨੂੰ ਲੋਕਾਂ ਨੂੰ ਸਾਹਿਬ। ਪਹਿਲਾਂ ਸਾਡੇ ਵਾਲੇ ਬੇਲੀਆਂ ਨੇ ਮਾਂਜਿਆ, ਕਸਰ ਨਹੀਂ ਛੱਡੀ ਸਾਹਿਬ। ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਾ ਕੇ, ਮੈਂ ਉਸ ਮੀਟਿੰਗ 'ਚ ਐਸਾ ਮੈਂ ਉੱਥੇ ਸੀਗਾ ਜਿਹੜੀ ਮੀਟਿੰਗ 'ਚ ਉਹਨਾਂ ਨੇ ਕਿਹਾ, ਰਾਹੁਲ ਨੇ ਉਹਨਾਂ ਨੂੰ ਕਿਹਾ ਵੀ कोई करप्शन की बातें आ रही है वहां से, कोई कार्रवाई कोई करो किसी पे। ਤੇ ਉਹਨਾਂ ਨੇ ਕਿਹਾ ਸੀ ਮੈਂ किस पे किस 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 पे करूं साहब? ਉਹ ਕਹਿੰਦਾ ਹਵਾ ਹੀ ਉਤਰਾ, ਕਹਿੰਦਾ शाख पे उल्लू बैठा है। ਇਸੇ ਕਰਕੇ ਨਹੀਂ ਮੈਂ ਤਾਂ ਅੰਦਰ ਦੀ ਦੱਸ ਰਿਹਾ ਸਾਹਿਬ, ਆ ਇਸ ਇਸ ਰਿਕਾਰਡਡ, ਤੁਸੀਂ ਅਮਰਿੰਦਰ ਸਿੰਘ ਜੀ ਕੈਪਟਨ ਸਾਹਿਬ ਨੂੰ ਪੁੱਛ ਲਿਓ, ਦੱਸ ਦੇਣਗੇ ਕੀ ਕਹਾਣੀ ਵੀ ਮੈਂ ਕਿਹਦੇ ਕਿਹਦੇ ਤੇ ਕਾਰਵਾਈ ਕਰਾਂ। ਉਹ ਲੋਕਾਂ ਨੇ ਲੁੱਟਿਆ, ਉਹਦਾ ਖਾਮਿਆਜਾ ਜਿਹੜੀ ਹੈ ਨੈਸ਼ਨਲ ਪਾਰਟੀ ਸੀ ਸਿਮਟ ਕੇ ਅੱਜ ਇਹਨਾਂ ਦੇ ਨਾਲ ਸਮਝੌਤਾ ਕਰੀ ਬੈਠੀ ਹੈ ਜਿਨ੍ਹਾਂ ਦੇ ਖਿਲਾਫ ਲੜ ਰਹੇ। ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਉੱਥੋਂ ਦਿੱਲੀੋਂ ਤੋਰੇ ਆ ਸਾਹਿਬ, ਅਗਰ ਜਿਸ ਤਰ੍ਹਾਂ ਬਿੱਟੂ ਜੀ ਕਹਿ ਕੇ ਹਟੇ ਇੱਥੋਂ ਵੀ ਅਗਰ ਕੱਲੇ ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਸਾਹਿਬ, ਬਿੱਟੂ ਜੀ ਨੂੰ ਤੁਸੀਂ ਲੋਕਾਂ ਨੇ ਆਪਣਾ ਪਿਆਰ ਸਨੇਹਾ ਸਾਰਾ ਕੁਝ ਦਿੱਤਾ, ਸਹਿਯੋਗ ਦਿੱਤਾ, ਪਰ ਅੱਜ ਪੂਰੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਤੇ ਸ਼ੁਰੂਆਤ ਇੱਥੋਂ ਹੋਣੀ ਹੈ ਸਾਹਿਬ। ਸ਼ੁਰੂਆਤ ਦਾ first step towards that direction ਸਾਹਿਬ। ਆ ਇੱਕ ਤੁਹਾਨੂੰ ਮੌਕੇ ਮਿਲਿਆ, he is a symbol of that change.
ਆ ਸਾਡੇ ਵਿਚਾਲੇ ਜਦੋਂ ਅੱਜ ਖੜੇ ਆ ਜੀਵਨ ਜੀ, ਇਹ ਉਸ ਬਦਲਾਵ ਦੀ ਇੱਕ ਲਹਿਰ ਜਿਹੜੀ ਇੱਕ ਹਵਾ ਇੱਥੋਂ ਚੱਲਣੀ ਹੈ, ਉਹਦੇ ਪ੍ਰਤੀਕ ਹੈ। ਮੈਂ ਹੱਥ ਜੋੜ ਕੇ ਤੁਹਾਡੇ ਸਾਰੇ ਵਰਕਰ ਸਾਥੀਆਂ ਨੂੰ ਅੱਜ ਆਹ ਬੇਨਤੀ ਕਰੂੰਗਾ, ਆਓ ਰਲ ਮਿਲ ਕੇ ਪੰਜਾਬ ਦਾ ਸੁਨੇਹਾ ਲੈ ਕੇ ਚੱਲੀਏ। ਸਾਡੇ ਕੋਲ ਲੀਡਰਸ਼ਿਪ ਹੈ, ਸਾਡੇ ਕੋਲ ਵਰਕਰ ਹੈ, ਸਾਡੇ ਕੋਲ ਇੱਕ ਜਜ਼ਬਾ ਹੈ ਪੰਜਾਬ ਦੇ ਪ੍ਰਤੀ। ਉਸ ਜਜ਼ਬੇ ਨੂੰ ਲੈ ਕੇ ਆਪਾਂ ਇਲੈਕਸ਼ਨ ਲੜਨਾ ਹੈ। ਆਓ ਸਾਰੇ ਰਲ ਮਿਲ ਕੇ ਇਸ ਯੱਗ ਦੇ ਅੰਦਰ ਆਪਣਾ ਯੋਗਦਾਨ ਆਹੁਤੀ ਪਾਈਏ। ਜੈ ਹਿੰਦ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮੈਂ ਮੇਰੇ ਤਾਂ ਦੇਖੋ ਪੁਰਾਣੇ ਕੁਲੀਗ ਦੀ ਦੇਵੀ ਜੀ, ਬੁਰਾ ਨਾ ਮੰਨਿਓ, ਕਿਉਂਕਿ ਦੇਖੋ ਮੈਂ ਪੰਜਾਹ ਸਾਲ ਕਾਂਗਰਸ ਚ ਲਾਏ ਸਨ ਤੇ ਮੇਰਾ ਤਾਂ ਆਸ਼ੂ ਜੀ ਨਾਲ ਲਗਾਵ ਵੀ ਬਹੁਤ ਹੈ। तुमने पुकारा और हम चले आए रे। ਨਹੀਂ, ਮੈਂ ਇਸ ਕਰਕੇ ਕਹਿ ਰਿਹਾ, ਦੋ ਦਿਨ ਪਹਿਲਾਂ ਵੀਡੀਓ ਆਈ ਸੀ ਆਸ਼ੂ ਜੀ ਦੀ, ਮੈਨੂੰ ਦੇਖ ਕੇ ਬੜਾ, ਮੈਂ ਮੈਂ ਯੂਰਪ ਸੀਗਾ, ਮੈਂ ਮੈਂ ਕਿਸੇ ਨੇ ਵੀਡੀਓ ਭੇਜੀ, ਕਹਿੰਦੇ ਜੀ ਆਸ਼ੂ ਜੀ ਤੁਹਾਡੇ ਵਾਸਤੇ ਕਹਿ ਰਹੇ ਆ ਵੀ ਉਹਨੂੰ ਲਿਆਓ ਪ੍ਰਧਾਨ ਨੂੰ, ਬੀਜੇਪੀ ਵਾਲੇ ਨੂੰ, ਸਵਿਟਜ਼ਰਲੈਂਡ ਬੈਠਾ ਹੈ। ਆ ਲਓ ਜੀ, ਮੈਂ ਤਾਂ ਆ ਗਿਆ, ਮੈਂ ਮੈਂ ਤਾਂ ਆ ਗਿਆ ਆਸ਼ੂ ਜੀ, ਮੈਂ ਤਾਂ ਆ ਗਿਆ। ਮੇਰੀ ਤੁਹਾਡੇ ਕਨੀ ਦਿਲ ਦੇ ਅੰਦਰ ਬਹੁਤ ਹੀ ਸਦਭਾਵਨਾ ਤੁਹਾਡੇ ਪਰ ਪ੍ਰਤੀ, ਕਿਉਂਕਿ ਮੈਂ ਤਾਂ ਦੇਖੋ ਦੋਸਤ ਦੋਸਤੀ ਦੇ ਦੱਸਾਂ, ਰਾਜਨੀਤਿਕ ਰਾਜਨੀਤੀਆਂ ਬਦਲ ਜਾਂਦੀਆਂ, ਸਮਾਂ ਕੁਝ ਇਸ ਕਿਸਮ ਦਾ ਹੈ, ਸਮਾਂ ਬਦਲਦੇ ਰਹਿੰਦੇ ਹੈ। ਪਰ ਇੱਕ ਗੱਲ ਹੈ ਦੇ ਬਤੌਰ ਦੋਸਤ ਮੈਂ ਕਹਿਣਾ ਚਾਹੂੰਗਾ, ਜਿਹੜੇ ਤੁਸੀਂ ਪ੍ਰਧਾਨਾਂ ਨੂੰ ਯਾਦ ਕਰ ਰਹੇ ਸੀ ਨਾ, ਉਸ ਦਿਨ ਮੈਂ ਫੋਟੋ ਵੀਡੀਓ ਦੇਖ ਰਿਹਾ ਸੀ, ਜੀਵਨ ਜੀ ਬਾਂਹ ਫੜ ਫੜ ਕੇ ਐ ਕਰ ਰਹੇ ਸੀ, ਆ ਲਿਆ ਪ੍ਰਧਾਨ ਸਾਡਾ। ਉਹ ਪ੍ਰਧਾਨ ਜੀ, ਜਿਹੜੀ ਬਾਂਹ ਤੁਸੀਂ ਜਿਹੜੀ ਬਾਂਹ ਫੜੀ ਸੀ ਨਾ ਰਾਸ਼ੀ ਜੀ, वो बांह किसने पकड़ी थी? आस्तीन का सांप। आशु जी, आस्तीन के सांपों से बचो। ਤੁਹਾਨੂੰ ਬੀਜੇਪੀ ਵਰਕਰ ਨੇ ਨਹੀਂ ਮਾਰਨਾ, ਤੁਹਾਨੂੰ ਪਾਰਟੀ ਮਾਰੂਗੀ ਸਭ। ਆ ਤੁਹਾਡੇ ਵਾਲੀ ਪਾਰਟੀ ਮਾਰੂਗੀ। ਆ ਕਾਂਗਰਸ ਨੇ ਇਹਨਾਂ ਦੇ ਹੁੰਦਾ, ਦੇਖੋ ਦੋਨੋਂ ਕੈਂਡੀਡੇਟ ਹੈ, ਚਾਹੇ ਉਹਨਾਂ ਦੇ ਅਰੋੜਾ ਸਾਹਿਬ ਹੈ ਸੰਜੀਵ ਜੀ, ਚਾਹੇ ਭਾਰਤ ਭੂਸ਼ਣ ਆਸ਼ੂ ਜੀ ਹੈ, ਇਹਨਾਂ ਦੋਨਾਂ ਦਾ ਨਿਬੇੜਾ ਇਹਨਾਂ ਦੇ ਆਪ ਵਾਲੇ ਕਰ ਦੇਣਗੇ। ਕਿਸੇ ਨੂੰ ਲੋੜ ਨਹੀਂ ਸਰ, ਕਿਸੇ ਦੀ ਲੋੜ ਨਹੀਂ। ਆ ਆ ਤੁਹਾਡੇ ਬੀਜੇਪੀ।